ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਨਾ ਜਿਹੜਾ ਇਹ ਮੁੱਦੇ ਤੇ ਮੈਂ ਗੱਲ ਕਰਨ ਜਾ ਰਿਹਾ ਨਾ ਯਾਰ, ਇੱਕ ਨਾ ਪੁੱਠੇ ਸਿੱਧੇ ਕਮੈਂਟ ਕਰਨ ਵਾਲੇ ਚੂਪਿਆਂ ਨੇ ਬੜਾ ਯਾਰ ਦੁਖੀ ਕੀਤਾ, ਚਮਚਿਆਂ ਜਿਹਿਆਂ ਨੇ। ਉਹ ਯਾਰ, ਤੁਹਾਨੂੰ ਸ਼ਰਮ ਹੀ ਹੈ ਨਹੀਂ, ਤੁਸੀਂ ਐਵੇਂ ਬੇਮੁਖਤ ਖਾਮਖਾਹ, ਨਾ ਬੰਦਾ ਨਾ ਬੰਦੇ ਦੀ ਯਾਦ, ਕੁੱਤੇ ਵਾਂਗੂ ਭੌਂਕਣ ਲੱਗ ਪੈਂਦੇ ਹੈ। ਨਾ ਇਹਨਾਂ ਨੂੰ ਕੋਈ ਗੱਲ ਦਾ ਪਤਾ, ਨਾ ਬਾਤ ਦਾ ਪਤਾ। ਅਸੀਂ ਆਪਣੀਆਂ ਗੱਡੀਆਂ ਨੂੰ ਜੋ ਮਰਜ਼ੀ ਕਰੀਏ, ਅਸੀਂ ਆਪਣੇ ਯਾਰਾਂ ਦੋਸਤਾਂ ਨਾਲ ਜਿੱਦਾਂ ਮਰਜ਼ੀ ਘੁੰਮੀਏ ਫਿਰੀਏ, ਹੈ ਨਾ, ਅਸੀਂ ਕਿਸੇ ਦੀ ਹੈਲਪ ਕਰੀਏ, ਤੁਹਾਡੀ ਕੀ ਦੁਖਦੀ ਹੈ? ਕੋਈ ਮਾੜੀ ਮੋਟੀ ਸ਼ਰਮ ਕਰੋ, ਬੇਸ਼ਰਮੀ ਦੀ ਕੋਈ ਹੱਦ ਹੀ ਹੈ ਨਹੀਂ ਕੋਈ ਵੀ, ਹੈ। ਫਿਰ ਮੁੜ ਕੇ ਆਈਡੀਆਂ ਲੌਕ ਕੀਤੀਆਂ, ਬੇਵਕੂਫਾਂ ਨੇ ਆਈਡੀਆਂ ਲੌਕ ਕੀਤੀਆਂ, ਵੀ ਜੁਰਤ ਰੱਖੀ ਦੀ ਹੁੰਦੀ, ਆਪਣੀ ਆਈਡੀ ਖੋਲ੍ਹ ਕੇ ਰੱਖੀ ਦੀ ਆ, ਅਗਲਾ ਧੱਕ ਪਾਵੇ ਤੁਹਾਡੇ ਚੱਜ ਨਾਲ। ਜਿੱਲੇ ਫੇਰ ਇਧਰੋਂ ਜਾਂਦਾ, ਫੇਰ ਠਾਹ ਠਾਹ ਕਰਦੀ, ਫੇਰ ਮਿੰਟ ਦੇ ਵਿੱਚ ਕਮੈਂਟ ਵੀ ਡਿਲੀਟ ਕਰ ਦਿੰਦੇ ਹੈ। ਮੈਂ ਕਈ ਵੀਰਾਂ ਦੇ ਦੇਖਿਆ, ਚਲੋ ਸਾਡੇ ਤਾਂ ਬਾਬੇ ਦੀ ਮਿਹਰ ਆ, ਕੋਈ ਏਡੇ ਕੰਜਰ ਜਿਹੜੇ ਸਾਨੂੰ ਘੱਟ ਟੱਕਰਦੇ ਆ। ਬੰਦੇ ਵਧੀਆ ਕੰਮ ਕਰਦੇ, ਕੋਈ ਆਪਣੇ ਕੋਈ ਸ਼ੌਂਕੀਆ ਤੌਰ ਦੇ ਉੱਤੇ ਕੋਈ ਵੀਡੀਓ ਬਣਾ ਰਿਹਾ, ਕੋਈ ਕਾਰ ਨਾਲ, ਕੋਈ ਮੋਟਰਸਾਈਕਲ ਨਾਲ, ਕੋਈ ਆਪਣੇ ਟਰੈਕਟਰ ਨਾਲ, ਕੋਈ ਟਰੱਕ ਨਾਲ, ਉਹ ਐਵੇਂ ਭੌਂਕੀ ਜਾਣਗੇ ਥੱਲੇ। ਸਾਲਿਆ, ਤੂੰ ਉਹਨੂੰ ਪੈਸੇ ਦਿੱਤੇ ਆ ਜਾਂ ਤੂੰ ਸਾਨੂੰ ਪੈਸੇ ਦਿੱਤੇ ਆ? ਅਸੀਂ ਜੋ ਮਰਜ਼ੀ ਕਰੀਏ, ਹੈਂ, ਤੈਨੂੰ ਕੀ ਤਕਲੀਫ? ਤੇਰੇ ਕੀ ਮੱਖ ਲੜਦੀ ਆ? ਆਪਾਂ ਜੋ ਮਰਜ਼ੀ ਕਰੀਏ। ਪਰ ਯਾਰ ਮੈਂ ਇੱਕ ਗੱਲ ਦੱਸਾਂ, ਇਹ ਹੈ ਜ਼ਿਆਦਾ ਸਾਡੇ ਪੰਜਾਬ 'ਚ ਹੀ ਇਹ ਕੰਮ। ਹੋਰ ਪਾਸੇ ਆ ਕਮੈਂਟਾਂ ਵਾਲਾ ਐਵੇਂ ਚੰਗੇ ਬੰਦੇ ਨੂੰ ਮਾੜੇ ਕਮੈਂਟ ਕਰਨ ਵਾਲੇ ਬੇਵਕੂਫ ਹੋਰ ਪਾਸੇ ਨਹੀਂ, ਇੱਥੇ ਸਾਡੇ ਪਤਾ ਨਹੀਂ 100 ਚੋਂ ਜਿਹੜੇ 1-2% ਨੇ ਨਾ ਬੜਾ ਦੁਖੀ ਕੀਤਾ, ਇਹ ਬਾਕੀਆਂ ਨੂੰ ਵੀ ਬਦਨਾਮ ਕਰਾਉਂਦੇ ਆ। ਕੋਈ ਕੁੜੀ ਜੇ ਕੋਈ ਵੀਡੀਓ ਬਣਾ ਰਹੀ ਆ ਕੋਈ ਕਿਸੇ ਤਰ੍ਹਾਂ ਦੀ, ਉਹਦੇ ਤੇ ਲੱਗ ਪੈਣਗੇ ਪੁੱਠੇ ਸਿੱਧੇ ਕਮੈਂਟ ਕਰਨ। ਜੇ ਤੁਹਾਡੀ ਧੀ ਭੈਣ ਤੇ ਕੋਈ ਬਣਾਵੇ ਫੇਰ? ਹੁਣ ਆਪਣੇ ਉਹ ਮੈਡਮ ਰਜਵਿੰਦਰ ਕੌਰ ਹੋਣੀ ਟਰੱਕ ਚਲਾਉਂਦੇ ਆ, ਉਹਦੀਆਂ ਵੀਡੀਓ ਤੇ ਵਿਚਾਰੀ ਦੀਆਂ ਦੇ ਪੁੱਠੇ ਸਿੱਧੇ ਕਮੈਂਟ ਕਰੀ ਜਾਂਦੇ, ਦੱਸ। ਭਾਈ ਜਿਹੜਾ ਤੁਹਾਡੇ ਛਿੱਤਰ ਵਰ੍ਹਨਾ, ਫੇਰ ਤੁਸੀਂ ਹਾਏ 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 ਕਰਕੇ ਦੌੜਨਾ ਵੀ ਲੈ ਅਸੀਂ ਕੀ ਕੀਤਾ, ਅਸੀਂ ਕੀ ਕੀਤਾ। ਤੁਹਾਡੀ ਕੋਈ ਆਪਣੇ ਭੈਣ ਤੇ, ਕੋਈ ਭਰਜਾਈ ਤੇ ਕੋਈ ਕਮੈਂਟ ਕਰੇ, ਫੇਰ ਜਰ ਲਓਗੇ? ਕੁੱਤੇ ਵਾਲੇ ਕੰਮ, ਕੁੱਤਿਆਂ ਤੋਂ ਭੈੜੇ ਕੰਮ ਕਰਦੇ ਹੈ। ਬੇਸ਼ਰਮੀ ਦੀ ਯਾਰ ਹੱਦ ਹੀ ਲਾਹਤੀ ਨਾ ਲੋਕਾਂ ਨੇ ਵੀ ਕਮੈਂਟ ਕਰਨ ਲੱਗੇ ਕੁਛ ਤਾਂ ਦੇਖੋ, ਕੋਈ ਸ਼ਰਮ ਕਰੋ। ਕਮੈਂਟ ਦਾ ਮਤਲਬ ਹੁੰਦਾ ਵੀ ਅਸੀਂ ਆਪਣੀ ਟਿੱਪਣੀ ਦਈਏ ਵੀ ਹਾਂ ਭਾਈ, ਇਹਨੂੰ ਦੇਖ ਕੇ ਆਪਾਂ ਨੂੰ ਕਿੱਦਾਂ ਦਾ ਫੀਲ ਹੋਇਆ ਤੇ ਉਹਨੂੰ ਪੋਜ਼ਿਟਿਵ ਕਰੋ। ਉਹ ਕੁੱਤੇ ਵਾਂਗੂ ਜਿੱਦਾਂ ਉਹ, ਹੁਣ ਮੈਂ ਕੀ ਕਹਾਂ, ਮੈਂ ਕਹਿ ਨਹੀਂ ਸਕਦਾ ਵੀਡੀਓ ਦੇ ਵਿੱਚ, ਤੇ ਉਹ ਮੂੰਹ ਮਾਰਨ ਲੱਗ ਪੈਣਗੇ, ਖੇਹ ਖਾਣ ਲੱਗ ਪੈਣਗੇ ਫਿਰ, ਹੈਂ। ਬੇਸ਼ਰਮੀ ਦੀ ਹੱਦ ਕੋਈ ਛੱਡੋ। ਇੰਨਾ ਵਧੀਆ ਸਮਾਜ ਚੱਲ ਰਿਹਾ ਆ, ਜਿੱਥੇ ਕੋਈ ਗਲਤ ਹੈਗਾ ਸੋ ਹੈਗਾ, ਉਹਨੂੰ ਜਿੱਦਾਂ ਮਰਜ਼ੀ ਕਮੈਂਟ ਕਰੋ, ਕੋਈ ਦਿੱਕਤ ਨਹੀਂ। ਉਹ ਯਾਰ ਜਿੱਥੇ ਕੋਈ ਬੰਦਾ ਰੋਂਗ ਆ, ਜਿੱਥੇ ਕੋਈ ਬੰਦਾ ਗਲਤ ਕੰਮ ਕਰ ਰਿਹਾ, ਉਹਨੂੰ ਗਾਲਾਂ ਕੱਢੋ, ਛਿੱਤਰ ਮਾਰੋ ਉਹਦੇ, ਕੋਈ ਰੌਲਾ ਹੀ ਨਹੀਂ। ਪਰ ਜਿਹੜਾ ਕੋਈ ਸਹੀ ਕਰ ਰਿਹਾ, ਜਿਹੜੀ ਕੋਈ ਲੇਡੀਜ਼ ਉਹ ਵਿਚਾਰੀ ਮਿਹਨਤ ਕਰਦੀ ਆ, ਉਹ ਮਿਹਨਤ ਕਰਦੀ ਆ, ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਰੋਟੀ ਦਿੰਦੀ ਆ, ਆਪ ਰੋਟੀ ਖਾਂਦੀ ਆ, ਤੁਹਾਡੇ ਤੋਂ ਉਹ ਵੀ ਨਹੀਂ ਜਰ ਹੁੰਦੀ, ਤੁਹਾਡੇ ਤੋਂ ਅਸੀਂ ਨਹੀਂ ਜਰ ਹੁੰਦੇ। ਹੁਣ ਮੈਂ ਕਹਿ ਨਹੀਂ ਸਕਦਾ ਕਿਹੜੀ ਅਸੀਂ ਹੁਣ ਹੈ। ਬੇਸ਼ਰਮੋ, ਕੁਛ ਤਾਂ ਸ਼ਰਮ ਕਰੋ। ਆ ਸਾਡੀ ਜੀ ਜੀ ਤੇ ਨਾ ਜ਼ਿਆਦਾ ਉਹ ਨਾ ਭੁਲੇਖਾ ਨਾ ਰੱਖਿਓ।
ਅਸੀਂ 10-15 ਫੇਰ ਇਦਾਂ ਦੇ ਆ ਜਿਹੜੇ ਸਾਡੀ ਸ਼ਾਨ ਦੇ ਖਿਲਾਫ ਬੋਲਣਾ, ਅੱਜ ਤੁੱਕੀ ਦੇਣੀ ਕੱਢ, ਸਾਰੀ ਜ਼ਿੰਦਗੀ ਅਗਲਾ ਯਾਦ ਵੀ ਰੱਖੂਗਾ ਹੋਇਆ ਕੀ ਆ। ਸਮਝੇ ਕਿ ਨਹੀਂ ਸਮਝੇ? ਆਪਣੀ ਔਕਾਤ ਬੰਦੇ ਨੂੰ ਨਹੀਂ ਭੁੱਲਣੀ ਚਾਹੀਦੀ। ਸਾਡਾ ਕੋਈ ਵੀ ਬੰਦਾ ਦੱਸੇ, ਕੋਈ ਵੀ ਬੰਦਾ ਦੱਸੇ ਵੀ ਸਾਡੇ ਗਰੁੱਪ ਦੇ ਬੰਦੇ ਵੱਲੋਂ ਕੋਈ ਗਰੁੱਪ ਦਾ ਨਾਂ ਲੈ ਕੇ ਕਿਸੇ ਨੂੰ ਗਲਤ ਕਮੈਂਟ ਕੀਤਾ ਗਿਆ ਹੋਵੇ। ਤੁਸੀਂ ਉਧਰੋਂ ਇੱਕ ਕਮੈਂਟ ਕਰੋਗੇ ਪੁੱਠਾ, ਇਧਰੋਂ ਫਿਰ 10 ਜਾਣਗੇ। ਸਿੱਧੀ ਗੱਲ ਆ। ਉਧਰੋਂ ਇੱਕ ਆਉਣਾ ਤਾਂ ਇਧਰੋਂ 10 ਜਾਣੇ ਆ, ਜੋ ਮਰਜ਼ੀ ਹੋ ਜਾਏ, ਠੀਕ ਹੈ ਨਹੀਂ? ਇਧਰੋਂ ਫਿਰ ਕਮੈਂਟ ਪੁੱਠੇ ਹੀ ਜਾਣੇ ਆ, ਇੱਕ ਦੇ 10 ਮਿਲਣਗੇ। ਸਮਝੇ ਕਿ ਨਹੀਂ ਸਮਝੇ? ਇੱਕ ਵੱਟੇ 10 ਮਿਲਣੇ ਆ। ਪਰ ਉਦਾਂ ਨਹੀਂ ਆਪਾਂ ਕਿਸੇ ਨੂੰ ਕੁਝ ਵੀ ਬੋਲਦੇ। ਪਰ ਜੇ ਕੁੱਤੇ ਖਾਣੀ ਕਰਾਉਣ ਦਾ ਜ਼ਿਆਦਾ ਸ਼ੌਂਕ ਹੈ ਤੁਹਾਨੂੰ, ਤੁਸੀਂ ਕਰਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਕਿਉਂਕਿ ਅਸੀਂ ਭਰਾ ਕਮਾਏ ਆ, ਭਰਾ। ਸਮਝੇ ਕਿ ਨਹੀਂ ਸਮਝੇ? ਸਾਡੇ ਕੋਲ ਉਹ ਨਹੀਂ ਲੰਡੂ ਯਾਰ ਨਹੀਂ ਹੈਗੇ ਜਿਹੜੇ ਖਾਣ ਲਈ ਸਾਡੇ ਕੋਲ ਆ ਜਾਣ। ਸਮਝੇ ਕਿ ਨਹੀਂ ਸਮਝੇ? ਤੇ ਇਦਾਂ ਦੇ ਫੁਕਰਿਆਂ ਪਿੱਛੇ ਜਿੰਨੇ ਮਰਜ਼ੀ ਹੋਣ, ਪਰ ਖੜਨ ਵਾਲਾ ਕੋਈ ਨਹੀਂ ਹੁੰਦਾ। ਤੇ ਬਕਵਾਸ ਕਰਨ ਦਾ ਕੋਈ ਮਤਲਬ ਹੀ ਨਹੀਂ ਯਾਰ। ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ, ਹਨਾ? ਅਸੀਂ ਜਿੰਨਾ ਆਪਣੀ ਲਾਈਨ ਦੇ ਲਈ, ਸਮਾਜ ਦੇ ਵਿੱਚ, ਸਮਾਜ ਨੂੰ ਵਧੀਆ ਬਣਾਉਣ ਲਈ ਜਿੰਨਾ ਅਸੀਂ ਕਰ ਸਕਦੇ, ਅਸੀਂ ਕਰਦੇ ਹਾਂ। ਜੇ ਸਾਨੂੰ ਕੋਈ ਗਲਤ ਬੋਲੂਗਾ, ਜੇ ਮੰਨ ਲਓ ਵੀ ਕੋਈ ਦੂਜੇ ਨਿਊਟਰਲ ਬੰਦੇ ਵੀ, ਕੋਈ ਤੀਏ ਪੜਦੇ ਬੰਦੇ ਵੀ ਆ, ਉਹ ਕੀ ਕਹਿਣਗੇ? ਉਹ ਵੀ ਉਦਾਂ ਦੇ ਬੰਦਿਆਂ ਦੇ ਛਿੱਤਰ ਹੀ ਮਾਰਨਗੇ, ਯਾਰ ਤੁਸੀਂ ਕਿਹੜੇ ਬੰਦੇ ਨੂੰ ਗਲਤ ਬੋਲਣ ਡਏ ਆ? ਇਹ ਚੀਜ਼ਾਂ ਤੋਂ ਹਟ ਜਾਓ, ਬਾਜ ਆ ਜਾਓ। ਇਹ ਸਮਾਜ ਨੂੰ ਵਧੀਆ ਚੱਲਣ ਦਿਓ। ਜਿਹੜੀ ਦੂਜੇ ਦੇ ਫੋਲੋਅਰ ਦੇਖ ਕੇ, ਦੂਜੇ ਦੇ ਲਾਈਕ ਦੇਖ ਕੇ, ਹਨਾ, ਜਿਹੜੇ ਦੂਜੇ ਦੇ ਫੋਲੋਅਰ ਤੇ ਲਾਈਕ ਦੇਖ ਕੇ ਤੁਹਾਡੇ ਤਕਲੀਫ ਜ਼ਿਆਦਾ ਹੁੰਦੀ ਨਾ, ਮੱਖ ਲੜਦੀ ਆ, ਤੁਸੀਂ ਮਿਹਨਤ ਕਰੋ, ਸਾਨੂੰ ਦੱਸੋ, ਅਸੀਂ ਸਪੋਰਟ ਕਰਾਂਗੇ ਤੁਹਾਡੀ, ਪਰ ਚੱਜ ਦੇ ਕੰਮ ਕਰੋਗੇ। ਫੇਸ।